ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ R P D ਚੌਵੀ ਦੇ ਨਾਲ ਤੇ ਮੈਂ ਹਾਂ ਨੇਹਾ। ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਚਰਚਾ ਕਰਾਂਗੇ ਪੰਜਾਬ, ਦੇਸ਼ ਅਤੇ ਵਿਦੇਸ਼ ਦੀਆਂ ਕੁਝ ਖਬਰਾਂ ਤੇ। ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬੇਦੀ ਜੀ। ਸਭ ਤੋਂ ਪਹਿਲਾਂ ਤਾਂ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ, ਸ਼ੁਕਰੀਆ।
ਤੇ ਜੇ ਸ਼ੁਰੂਆਤ ਕਰੀਏ ਅਸੀਂ ਆਪਣੇ ਇਸ ਪ੍ਰੋਗਰਾਮ ਦੀ, ਤੇ ਜਿਹੜੀ ਸਾਡੀ ਪਹਿਲੀ ਖਬਰ ਹੈ ਉਹ ਹੁਸ਼ਿਆਰਪੁਰ ਤੋਂ ਹੈ। ਉੱਥੇ ਹੁਸ਼ਿਆਰਪੁਰ ਦੇ ਹਰਿਆਣਾ ਨੂੰ ਸਬ ਤਹਿਸੀਲ ਬਣਾਉਣ ਦੇ ਨਾਲ ਹੀ ਐਸਏਐਸ ਨਗਰ ਜ਼ਿਲ੍ਹੇ ਦੇ ਵਿੱਚ ਸਬ ਤਹਿਸੀਲ ਬਨੂੜ ਨੂੰ ਤਹਿਸੀਲ ਵਜੋਂ ਅਪਗ੍ਰੇਡ ਕਰਨ ਦੀ ਜਿਹੜੀ ਪ੍ਰਵਾਨਗੀ ਹੈ, ਉਹ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਹੈ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਅਹ ਜਿਹੜਾ ਸਾਡਾ ਲੈਂਡ ਰਿਕਾਰਡ ਡਿਪਾਰਟਮੈਂਟ ਹੈ ਨਾ, ਅਸਲ ਦੇ ਵਿੱਚ ਇਸ ਮਹਿਕਮੇ ਨੂੰ ਸਰਕਾਰ ਜਿਹੜੀ ਆ ਸਮਝਦੀ ਆ ਵੀ ਸਾਡਾ ਸਭ ਤੋਂ ਕਮਾਈ ਦਾ ਵੱਡਾ ਸਾਧਨ ਇਹ ਹੈ ਕਿਉਂਕਿ ਅਹ, ਜ਼ਮੀਨਾਂ ਦੀ ਖਰੀਦੋ ਫਰੋਖਤ ਦਾ ਮਾਮਲਾ ਸਾਰਾ ਇਹਨਾਂ ਕੋਲ ਹੁੰਦਾ।
ਜੀ, ਜੀ,
ਸੋ ਬਹੁਤ ਸਾਰੀਆਂ ਸਾਡੇ ਅਹ, ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਨਾਲ ਸਬ ਤਹਿਸੀਲਾਂ ਬਹੁਤ ਸਾਰੀਆਂ ਬਣਾਈਆਂ ਗਈਆਂ ਨੇ, ਅਹ, ਲੇਕਿਨ ਅਹ, ਮੈਨੂੰ ਲੱਗਦਾ ਹੈ ਵੀ ਇਹ ਸ਼ਾਇਦ ਪਹਿਲੀ ਵਾਰ ਆ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ, ਅਹ, ਮੋਹਾਲੀ ਦੇ ਵਿੱਚ ਮੇਨ ਤਹਿਸੀਲ ਹੈ, ਉਹਦੇ ਨਾਲ ਜਿਹੜੀਆਂ ਆਂਢ ਗੁਆਂਢ ਦੇ ਵਿੱਚ ਸਾਰੀਆਂ ਸਬ ਤਹਿਸੀਲਾਂ ਨੇ ਪਰ ਪਹਿਲੀ ਵਾਰ ਮੈਨੂੰ ਲੱਗਦਾ ਵੀ ਜ਼ਿਲ੍ਹੇ ਤੋਂ ਬਾਹਰ ਬਨੂੜ ਨੂੰ ਇੱਕ ਪੂਰੀ ਤਹਿਸੀਲ ਦਾ ਦਰਜਾ ਦਿੱਤਾ ਗਿਆ ਅਹ ਜਾਂ ਤਾਂ ਉਸ ਏਰੀਆ ਦਾ ਹਿਸਾਬ ਆ ਵੀ ਏਰੀਆ ਬਹੁਤ ਵੱਡਾ ਹੈ ਤੇ ਉਹਨੂੰ ਤਹਿਸੀਲ ਬਣਾ ਦਿੱਤਾ ਜਾਵੇ।
ਜੀ, ਜੀ। ਜੀ,
ਤੇ ਤਹਿਸੀਲ ਬਣਾਉਣਾ ਔਰ ਸਬ ਤਹਿਸੀਲ ਬਣਾਉਣ ਦੇ ਵਿੱਚ ਬਹੁਤ ਫਰਕ ਆ। ਤਹਿਸੀਲ ਦੇ ਲਈ ਸਾਰਾ ਅਹ, ਮਤਲਬ ਸਟਾਫ ਜਿਹੜਾ ਹੈ ਤੁਹਾਨੂੰ ਸਾਰਾ ਰੱਖਣਾ ਪਏਗਾ ਉੱਥੇ ਸੋ ਇੱਕ ਤਾਂ ਖਰਚਾ ਵੱਧ ਗਿਆ ਸਰਕਾਰ ਦਾ, ਅਫਸਰ ਵੱਧ ਗਏ, ਤੇ ਇਹਦੇ ਨਾਲ ਨਾਲ ਹੀ ਅਹ, ਮਤਲਬ ਸਰਕਾਰ ਸੋਚਦੀ ਹੈ ਵੀ ਸਾਡਾ ਰੈਵਨਿਊ ਵੀ ਉਸੇ ਹਿਸਾਬ ਨਾਲ ਆਏਗਾ ਸੋ ਇਹ ਇੱਕ ਤਰ੍ਹਾਂ ਦੀ ਆ, ਕਿਉਂਕਿ ਜਦੋਂ ਅਸੀਂ ਵੇਖਦੇ ਹੁੰਦੇ ਆ ਵੀ ਅਹ, ਸਾਡੇ ਜ਼ਿਲ੍ਹਿਆਂ 'ਚ ਵਾਧਾ ਹੋ ਰਿਹਾ, ਪੰਜਾਬ 'ਚ ਕਿੰਨੇ ਜ਼ਿਲ੍ਹੇ ਹੁੰਦੇ ਸੀ ਸ਼ੁਰੂ ਦੇ ਵਿੱਚ?
ਜੀ। ਜੀ। ਜੀ।
ਤੇਰਾਂ ਜ਼ਿਲ੍ਹੇ ਹੁੰਦੇ ਸੀ, ਤੇਰਾਂ ਤੋਂ ਤੇਈ ਚੌਵੀ ਹੋ ਗਏ।
ਜੀ।
ਤੇ ਇਹ ਇਹ ਵੀ ਇਸੇ ਤਰ੍ਹਾਂ ਦਾ ਸਿਲਸਿਲਾ ਹੈ ਵੀ ਜਦੋਂ ਅ, ਸਾਡੀ ਆਬਾਦੀ ਵੱਧ ਰਹੀ ਆ, ਨਾਲ ਨਾਲ ਸਾਡੀਆਂ ਲੋੜਾਂ ਵੱਧ ਰਹੀਆਂ ਨੇ, ਉਸੇ ਤਰ੍ਹਾਂ ਹੀ ਫਿਰ ਸਾਨੂੰ ਨਵੇਂ-ਨਵੇਂ ਜਿਹੜੇ ਆਫਿਸ ਨੇ ਉਹ ਅਪਗ੍ਰੇਡ ਕਰਨੇ ਪੈ ਰਹੇ ਨੇ ਸੋ ਇੱਕ ਸਬ ਤਹਿਸੀਲ ਨੂੰ ਉਹਨਾਂ ਨੇ ਬਨੂੜ ਨੂੰ ਹੁਣ ਤਹਿਸੀਲ ਦੇ ਵਿੱਚ ਕਨਵਰਟ ਕਰ ਦਿੱਤਾ ਹੈ।
ਜੀ।
ਇਹ ਮੈਨੂੰ ਲੱਗਦਾ ਵੀ ਉੱਥੋਂ ਦੇ ਜਿਹੜੇ ਲੋਕ ਨੇ, ਉੱਥੋਂ ਦੇ ਜਿਹੜੇ ਆਲੇ ਦੁਆਲੇ ਪਿੰਡ ਨੇ, ਉਹਨਾਂ ਨੂੰ ਉਸ ਚੀਜ਼ ਦਾ ਬੜਾ ਫਾਇਦਾ ਮਿਲੇਗਾ। ਔਰ ਦੂਜਾ ਜਿਹੜਾ ਉਹਨਾਂ ਨੇ ਹਰਿਆਣਾ ਭੁੰਗਾ ਇੱਕ ਪਿੰਡ ਹੈਗਾ, ਬਹੁਤ ਜ਼ਿਆਦਾ ਮਸ਼ਹੂਰ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਉੱਥੇ ਉਹਨਾਂ ਨੇ ਇੱਕ ਸਬ ਤਹਿਸੀਲ ਬਣਾਈ ਹੈ।
ਜੀ, ਜੀ।
ਮੈਨੂੰ ਲੱਗਦਾ ਵੀ ਇਸ ਤੋਂ ਪਹਿਲਾਂ ਹਰਿਆਣੇ ਵਾਲਿਆਂ ਨੂੰ ਕਿਤੇ ਹੁਸ਼ਿਆਰਪੁਰ ਤੱਕ ਜਾਣਾ ਪੈਂਦਾ ਹੋਏਗਾ ਆਪਣੇ ਕੰਮ ਕਰਵਾਉਣ ਲਈ ਜਾਂ ਹੋਰ ਕਿਸੇ ਪਾਸੇ ਜਾਣਾ ਪੈਂਦਾ ਹੋਵੇਗਾ, ਲੇਕਿਨ ਜੇ ਹਰਿਆਣਾ ਨੂੰ ਸਬ ਤਹਿਸੀਲ ਮਿਲ ਗਈ ਹੈ ਤਾਂ ਮੈਨੂੰ ਲੱਗਦਾ ਵੀ ਉਹਦੇ ਜਿਹੜੇ ਆਲੇ ਦੁਆਲੇ ਪਿੰਡ ਨੇ ਉਹਨਾਂ ਨੂੰ ਉਸ ਚੀਜ਼ ਦਾ ਬੜਾ ਫਾਇਦਾ ਹੋਏਗਾ।
ਜੀ ਜੀ ਜੀ।
ਸਰਕਾਰ ਇਹ ਸੋਚਦੀ ਆ ਵੀ ਲੋਕਾਂ ਨੂੰ ਲਾਭ ਲੈਣ ਲਈ ਕਿਤੇ ਲੰਬਾ ਸਫ਼ਰ ਨਾ ਤੈਅ ਕਰਨਾ ਪਵੇ, ਕੋਈ ਬੱਸਾਂ ਦੀ ਸਵਾਰੀ ਨਾ ਜ਼ਿਆਦਾ ਕਰਨੀ ਪਵੇ, ਲੋਕ ਲੋਕਾਂ ਦੀ ਅਪਰੋਚ ਵਿੱਚ ਦਫ਼ਤਰ ਹੋਣੇ ਚਾਹੀਦੇ। ਸੋ ਮੈਨੂੰ ਲੱਗਦਾ ਹੈ ਵੀ ਇਹ ਸਰਕਾਰ ਵੱਲੋਂ ਇੱਕ ਚੰਗਾ ਯਤਨ ਹੈ। ਬੇਸ਼ੱਕ ਇਹਦੇ ਨਾਲ ਖਰਚੇ ਵੀ ਵਧਣਗੇ ਤੇ ਨਾਲ ਨਾਲ ਉਹਦੇ ਨਾਲ ਜਿਹੜੀ ਆਪਾਂ ਕਹਿ ਕਹਿ ਦਿੰਦੇ ਹਾਂ ਇੰਪਲਾਇਮੈਂਟ ਵੀ ਵੀ ਵੱਧਦੀ ਆ, ਲੋਕ ਵੀ ਹੋਰ ਰੱਖੇ ਜਾਂਦੇ ਨੇ। ਸੋ ਇਹ ਅੱਛੀ ਗੱਲ ਹੈ ਜੇ ਉਹਨਾਂ ਨੇ ਇਹ ਇਹ ਦੋ ਤਹਿਸੀਲਾਂ, ਇੱਕ ਤਹਿਸੀਲ ਜਿਹੜੀ ਹੈ ਸਬ ਤਹਿਸੀਲ ਬਣਾਈ ਆ, ਇੱਕ ਅਪਗ੍ਰੇਡ ਕੀਤੀ ਹੈ, ਤਾਂ ਮੈਨੂੰ ਲੱਗਦਾ ਹੈ ਵੀ ਇਹ ਇੱਕ ਚੰਗਾ ਯਤਨ ਹੈ ਸਰਕਾਰ ਵੱਲੋਂ ਕੀਤਾ ਗਿਆ।
ਤੇ ਜਿਵੇਂ ਹੁਣ ਕਹੀਏ ਤਾਂ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਖਜ਼ਾਨਾ ਹੈ ਉਹ ਪਹਿਲੀਆਂ ਸਰਕਾਰਾਂ ਕਹਿੰਦੀਆਂ ਸੀ ਕਿ ਉਹ ਖਾਲੀ ਹੋ ਚੁੱਕਾ ਹੈ, ਤੇ ਹੁਣ ਵੀ ਵੇਖਣ ਨੂੰ ਮਿਲ ਰਿਹਾ ਹੈ ਕਿ ਸਰਕਾਰ ਦੇ ਉੱਤੇ ਕਾਫੀ ਜ਼ਿਆਦਾ ਕਰਜ਼ਾ ਜਿਹੜਾ ਉਹ ਚੜ੍ਹਿਆ ਹੋਇਆ ਹੈ। ਤੇ ਜਦ ਇਵੇਂ ਦੇ ਫੈਸਲੇ ਸਰਕਾਰ ਲੈਂਦੀ ਹੈ, ਖਰਚਾ ਵੱਧਦਾ ਹੈ, ਤੇ ਫਿਰ ਕਿਸ ਤਰੀਕੇ ਦੇ ਨਾਲ ਇਹਨਾਂ ਖਰਚਿਆਂ ਦੀ ਪੂਰਤੀ ਹੋਵੇਗੀ?
ਦੇਖੋ, ਇਹ ਜਿਹੜੀਆਂ ਸਾਡੀਆਂ ਪਹਿਲੀਆਂ ਸਰਕਾਰਾਂ ਨੇ, ਬੇਸ਼ੱਕ ਉਹ ਇਹ ਜਦੋਂ ਵੀ ਚੁਣੀਆਂ ਜਾਂਦੀਆਂ ਨੇ ਨਾ, ਚਾਹੇ ਅਕਾਲੀਆਂ ਦੀ ਗੌਰਮੈਂਟ ਸੀਗੀ ਜਾਂ ਕਾਂਗਰਸ ਦੀ ਸੀਗੀ, ਉਹਨਾਂ ਨੇ ਹਰ ਵਾਰੀ ਆ ਕੇ ਇਤਰਾਜ਼ ਪ੍ਰਗਟ ਕੀਤਾ ਵੀ ਪਹਿਲੀ ਜਿਹੜੀ ਸਰਕਾਰ ਗਈ ਹੈ ਨਾ, ਉਹ ਖਜ਼ਾਨਾ ਖਾਲੀ ਕਰਕੇ ਗਈ ਹੈ।
ਜੀ।
ਪਰ ਇਹ ਭਗਵੰਤ ਮਾਨ ਦੀ ਸਰਕਾਰ ਨੇ ਇਹਨੇ ਇਹੋ ਜਿਹਾ ਦੋਸ਼ ਨਹੀਂ ਲਾਇਆ, ਪਰ ਇਹਨਾਂ ਨੇ ਵੀ ਕਰਜ਼ੇ ਓਨੇ ਲਏ, ਕਿਉਂਕਿ ਇਸ ਵੇਲੇ ਪੰਜਾਬ ਦੀ ਜੋ ਹਾਲਤ ਹੈ ਇਹ ਕਰਜ਼ੇ ਤੋਂ ਬਿਨਾਂ ਨਹੀਂ ਚੱਲ ਸਕਦਾ, ਕਿਉਂਕਿ ਜਿਹੜੇ ਕਰਜ਼ੇ ਲਏ ਹੋਏ ਆ ਉਹਨਾਂ ਦੇ ਉੱਤੇ ਵਿਆਜ ਹੀ ਇੰਨਾ ਪੈ ਰਿਹਾ, ਇੰਟਰਸਟ ਹੀ ਇੰਨਾ ਪੈ ਰਿਹਾ ਵੀ ਉਹਨੂੰ ਉਹਨੂੰ ਕਦੀ ਚੁਕਾਇਆ ਨਹੀਂ ਜਾ ਸਕਦਾ, ਉਹ ਸਗੋਂ ਵੱਧਦਾ ਜਾਏਗਾ।
ਜੀ। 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 ਜੀ।
ਸੋ ਇਹ ਇੱਕ ਬੜੀ ਭੈੜੀ ਗੱਲ ਹੈ ਵੀ ਇਹ ਜਿਹੜਾ ਉਧਾਰ ਦਾ ਜਿਹੜਾ ਤੁਹਾਡਾ ਲੋਨ ਦਾ ਕੋਹੜ ਹੈ, ਇਹਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਸਮੂਥਲੀ ਸਰਕਾਰ ਤਾਂ ਹੀ ਚੱਲ ਸਕਦੀ ਹੈ ਜੇ ਉਹ ਕਰਜ਼ੇ ਤੋਂ ਮੁਕਤ ਹੋਵੇ।
ਜੀ।
ਜੇ ਇਹ ਪਿਛਲੇ ਵੀਹਾਂ ਸਾਲਾਂ ਤੋਂ ਸਾਰਾ ਸਿਲਸਿਲਾ ਇੱਦਾਂ ਦਾ ਚੱਲਿਆ ਆ ਰਿਹਾ, ਤਾਂ ਮੇਰੇ ਖਿਆਲ ਦੇ ਵਿੱਚ ਸਰਕਾਰਾਂ ਵੱਲੋਂ ਯਤਨ ਇਹ ਹੋਣਾ ਚਾਹੀਦਾ, ਭਾਵੇਂ ਕਿਸੇ ਦੀ ਸਰਕਾਰ ਹੋਵੇ, ਵੀ ਅਸੀਂ ਜਿਹੜਾ ਸਾਡੇ ਪੰਜਾਬ ਦੇ ਉੱਤੇ ਬੋਝ ਪਿਆ ਇਹਨੂੰ ਘਟਾਉਣ ਦੀ ਕੋਸ਼ਿਸ਼ ਕਰੀਏ।
ਜੀ ਜੀ। ਤੇ ਅਗਲੀ ਖਬਰ ਦਾ ਹੁਣ ਅਸੀਂ ਰੁਖ ਕਰਾਂਗੇ ਤਾਂ ਇੱਕ ਕੇਂਦਰ ਸਰਕਾਰ ਨੇ ਵੱਡਾ ਰਣਨੀਤਕ ਫੈਸਲਾ ਜਿਹੜਾ ਉਹ ਲਿਆ ਹੈ ਤੇ ਫੌਜ ਦੇ ਆਧੁਨਿਕੀਕਰਨ ਦੇ ਲਈ ਉਨਾਸੀ ਹਜ਼ਾਰ ਕਰੋੜ ਦੇ ਪ੍ਰਸਤਾਵ ਨੂੰ ਮਨਜ਼ੂਰੀ ਜਿਹੜੀ ਹੈ ਉਹ ਕੇਂਦਰ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਹੈ। ਇੱਥੇ ਕਈ ਤਰ੍ਹਾਂ ਦੇ ਹੁਣ ਸਵਾਲ ਵੀ ਖੜੇ ਹੋ ਰਹੇ ਨੇ, ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਆ, ਤੁਸੀਂ ਕੀ ਸੋਚਦੇ ਹੋ?
ਇਸ ਬਾਰੇ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਚਾਹੁੰਦਾ ਇਹ ਹੈ ਵੀ ਜੋ ਸਾਡੇ ਇਸ ਖਿੱਤੇ ਵਿੱਚ ਵਾਪਰ ਰਿਹਾ, ਸਾਡੇ ਜਿਹੜੇ ਗੁਆਂਢੀ ਮੁਲਕ ਨੇ ਉਹਨਾਂ ਵਿੱਚ ਜੋ ਹੋ ਰਿਹਾ, ਇਸ ਵੇਲੇ ਜੋ ਸਥਿਤੀ ਬਣੀ ਹੋਈ ਹੈ, ਤੁਹਾਨੂੰ ਪਤਾ ਹੈ ਵੀ ਪਾਕਿਸਤਾਨ ਦੇ ਨਾਲ ਸੰਧੀ ਸੰਧੂਰ ਆਪਰੇਸ਼ਨ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਪਹਿਲਗਾਮ ਵਿੱਚ ਜੋ ਹਮਲਾ ਹੋਇਆ ਸੀਗਾ, ਉਸ ਤੋਂ ਲੈ ਕੇ ਹੁਣ ਤੱਕ ਤਣਾਅ ਬਣਿਆ ਹੋਇਆ।
ਜੀ ਜੀ ਜੀ
ਦੂਜੇ ਪਾਸੇ ਜਿਹੜਾ ਬੰਗਲਾਦੇਸ਼ ਹੈ, ਉਹ ਉਹਦੇ ਵਿੱਚ ਵੀ ਇਸ ਵੇਲੇ ਬੜਾ ਤਣਾਅ ਚੱਲ ਰਿਹਾ ਹੈ ਔਰ ਹਿੰਦੂਆਂ ਦੇ ਖਿਲਾਫ ਇੱਕ ਮੂਵਮੈਂਟ ਉਹਨਾਂ ਨੇ ਸ਼ੁਰੂ ਕੀਤੀ ਹੋਈ ਹੈ।
ਜੀ ਬਿਲਕੁਲ। ਜੀ।
ਤੀਜੇ ਪਾਸੇ ਆਪਾਂ ਚੀਨ ਨੂੰ ਦੇਖੀਏ ਤਾਂ ਚੀਨ ਜਿਹੜਾ ਹੈ ਉਹ ਉਹ ਵੀ ਆਪਣੇ ਅੱਡੇ ਉਹਦੇ ਵਿੱਚ ਪਾਕਿਸਤਾਨ ਦੇ ਵਿੱਚ ਸਥਾਪਿਤ ਕਰ ਰਿਹਾ।
ਜੀ ਬਿਲਕੁਲ।
ਜਿਵੇਂ ਕਿ ਪਿੱਛੇ ਜਿਹੇ ਖਬਰ ਆਈ ਸੀ ਵੀ ਗਵਾਦਰ ਵਿਖੇ ਉਹਨਾਂ ਨੇ ਇੱਕ ਹਵਾਈ ਅੱਡਾ ਆਪਣਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ
ਔਰ ਇਹਦੇ ਨਾਲ ਨਾਲ ਹੀ ਭਾਰਤ ਨੂੰ ਸੋਚਣਾ ਪੈ ਰਿਹਾ ਵੀ ਸਾਨੂੰ ਵੀ ਆਪਣੀ ਡਿਫੈਂਸ ਜਿਹੜੀ ਹੈ ਇਹਨੂੰ ਮਜ਼ਬੂਤ ਕਰਨਾ ਚਾਹੀਦਾ। ਸੋ ਰਾਜਨਾਥ ਸਿੰਘ ਹੋਣਾਂ ਨੇ ਇੱਕ ਫੈਸਲਾ ਲੈ ਕੇ ਐਡਾ ਵੱਡਾ ਉਨਾਸੀ ਹਜ਼ਾਰ ਕਰੋੜ ਦਾ ਜਿਹੜਾ ਇੱਕ ਸੌਦਾ ਕੀਤਾ ਹੈ, ਉਹਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਵੀ ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਵੀ ਦੇਸ਼ਾਂ ਨੂੰ ਬਹੁਤੇ ਹਥਿਆਰ ਨਹੀਂ ਰੱਖਣੇ ਚਾਹੀਦੇ, ਕੋਈ ਲੜਾਈ ਨਹੀਂ ਕਰਨੀ ਚਾਹੀਦੀ, ਇਹ ਪੈਸਾ ਜਿਹੜਾ ਦੇਸ਼ ਦੀ ਡਿਵੈਲਪਮੈਂਟ ਵਾਲੇ ਪਾਸੇ ਲਾਉਣਾ ਚਾਹੀਦਾ।
ਜੀ ਜੀ
ਪਰ ਅਸੀਂ ਕਹਿੰਦੇ ਹਾਂ ਵੀ ਦੇਸ਼ ਦੀ ਡਿਫੈਂਸ ਜਿਹੜੀ ਹੈ ਉਹਨੂੰ ਜ਼ਰੂਰ ਮਜ਼ਬੂਤ ਕੀਤਾ ਜਾਣਾ ਚਾਹੀਦਾ। ਉਹਦੇ ਵਾਸਤੇ ਜੋ ਵੀ ਤੁਸੀਂ ਆਪਣੇ ਹਥਿਆਰ ਖਰੀਦਣੇ ਆ, ਇੱਕ ਬਚਾਓ ਦੇ ਹਥਿਆਰ ਹੁੰਦੇ ਆ, ਡਿਫੈਂਸ ਕਰਨ ਦੇ ਹਥਿਆਰ ਹੁੰਦੇ ਆ, ਉਹ ਵੀ ਬਹੁਤ ਜ਼ਰੂਰੀ ਹੈ। ਜਿਵੇਂ ਕਿ ਇਹਦੇ ਵਿੱਚ ਬਹੁਤਾ ਦੱਸਿਆ ਵੀ ਜਿਹੜੇ ਤੁਹਾਡੇ ਡਰੋਨ ਨਾਲ ਹਮਲੇ ਹੁੰਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਰੋਕਣਾ ਹੈ, ਉਹਦੇ ਵਾਸਤੇ ਵੀ ਇਹਦੇ ਵਿੱਚ ਬਹੁਤ ਸਾਰਾ ਇਹੋ ਜਿਹਾ ਅਸਲਾ ਜਿਹੜਾ ਖਰੀਦਿਆ ਜਾ ਰਿਹਾ। ਸੋ ਮੈਂ ਇਹ ਸਮਝਦਾ ਕਿ ਇਹ ਭਾਰਤ ਸਰਕਾਰ ਦਾ ਇੱਕ ਚੰਗਾ ਯਤਨ ਹੈ। ਉਹਨਾਂ ਨੇ ਡਿਫੈਂਸ ਵਾਸਤੇ ਇਹ ਖਰਚੇ ਜਿਹੜੇ ਰੱਖੇ ਨੇ, ਇਸ ਕਰਕੇ ਰੱਖੇ ਨੇ ਵੀ ਤਾਂ ਕਿ ਜਿਹੜੇ ਆਲੇ ਦੁਆਲਿਓਂ ਖਤਰੇ ਆ ਉਹ ਸਾਡੇ ਉੱਤੇ, ਭਾਰਤ ਦੇ ਉੱਤੇ ਮੰਡਰਾ ਰਹੇ, ਉਹਨਾਂ ਦਾ ਕਿਸੇ ਤਰੀਕੇ ਮੁਕਾਬਲਾ ਕੀਤਾ ਜਾਏ ਔਰ ਗੁਆਂਢੀਆਂ ਨੂੰ ਇਸ ਗੱਲ ਲਈ ਚੇਤੰਨ ਕੀਤਾ ਜਾਏ ਵੀ ਅਸੀਂ ਡਿਫੈਂਸ ਵੱਲੋਂ ਅਸੀਂ ਕਮਜ਼ੋਰ ਨਹੀਂ ਹੈਗੇ, ਅਸੀਂ ਰੱਖਿਆ ਦਾ ਪੂਰਾ ਪ੍ਰਬੰਧ ਆਪਣਾ ਦੇਸ਼ ਦਾ ਕਰ ਰਹੇ ਹਾਂ।
ਜੀ ਜੀ। ਤੇ ਇੱਥੇ ਕਈ ਸਵਾਲ ਵੀ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਆਧੁਨਿਕੀਕਰਨ ਹੈ ਇਹ ਸਰਹੱਦੀ ਸੁਰੱਖਿਆ ਤੇ ਕਿਹੋ ਜਿਹਾ ਅਸਰ ਪਾ ਸਕਦਾ ਹੈ?
ਇਹ ਬਿਲਕੁਲ ਅਸਰ ਪਾ ਸਕਦਾ ਹੈ। ਜਿਵੇਂ ਕਿ ਤੁਸੀਂ ਦੇਖਿਆ ਹੋਣਾ ਵੀ ਪਾਕਿਸਤਾਨ ਦੇ ਵਿੱਚ ਨਵੇਂ ਫੀਲਡ ਮਾਰਸ਼ਲ ਜਿਹੜੇ ਆਏ ਨੇ, ਅਸੀਮ ਮੁਨੀਰ ਹੋਣੀ, ਉਹਨਾਂ ਨੇ ਨਾ ਆਉਂਦੇ ਹੀ ਆਪਣਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਹੈ ਸਾਰੇ ਪਾਸੇ, ਖਾਸ ਤੌਰ ਦੇ ਉੱਤੇ ਭਾਰਤ ਦੇ ਉੱਤੇ।
ਜੀ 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 ਬਿਲਕੁਲ।
ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਜਿਹੜੇ ਸਾਡੇ ਭਾਰਤ ਤੇ ਦੀਆਂ ਸਰਹੱਦਾਂ ਪਾਕਿਸਤਾਨ ਨਾਲ ਲੱਗਦੀਆਂ ਨੇ, ਉਹਨਾਂ ਦੇ ਨਾਲ ਨਾਲ ਉਹਨਾਂ ਨੇ ਉੱਥੇ ਫੌਜੀ ਮਸ਼ਕਾਂ ਕੀਤੀਆਂ ਨੇ ਔਰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਪਾਕਿਸਤਾਨ ਜਿਹੜਾ ਨਾ ਪੂਰੀ ਤਿਆਰੀ ਦੇ ਵਿੱਚ ਹੈ।
ਜੀ ਜੀ ਜੀ।
ਸੋ ਜਦੋਂ ਇਹੋ ਜਿਹੀਆਂ ਗੱਲਾਂ ਸਾਡੇ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਸਾਨੂੰ ਵੀ ਲੱਗਦਾ ਵੀ ਜਿਹੜੀਆਂ ਸਾਡੀਆਂ ਸਰਹੱਦਾਂ ਨੇ ਉਹਨਾਂ ਉੱਤੇ ਸਾਨੂੰ ਵੀ ਚੇਤੰਨ ਹੋਣਾ ਚਾਹੀਦਾ ਹੈ, ਉਹਨਾਂ ਦੀ ਰਾਖੀ ਲਈ ਸਾਨੂੰ ਵੀ ਖੜ੍ਹੇ ਹੋਣਾ ਚਾਹੀਦਾ ਔਰ ਸੁਰੱਖਿਆ ਪ੍ਰਬੰਧ ਕਰਨੇ ਚਾਹੀਦੇ ਨੇ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਨਾਲ ਨਾਲ ਚੱਲਦੀਆਂ ਨੇ।
ਐਦਾਂ ਨਾ ਲੱਗੇ ਵੀ ਕਿਸੇ ਗੁਆਂਢੀ ਮੁਲਕ ਨੂੰ ਵੀ ਭਾਰਤ ਜਿਹੜਾ ਹੈ ਉਹ ਸੁੱਤਾ ਪਿਆ ਹੈ, ਉਹਨੂੰ ਕਿਸੇ ਚੀਜ਼ ਦਾ ਪਤਾ ਨਹੀਂਗਾ। ਲੇਕਿਨ ਇਹ ਸਾਡੀ ਚੇਤਨਤਾ ਨੂੰ ਦਰਸਾਉਂਦਾ ਹੈ ਵੀ ਜੇ ਤੁਸੀਂ ਇੱਦਾਂ ਕਰ ਰਹੇ ਹੋ ਤਾਂ ਸਾਡੇ ਕੋਲ ਵੀ ਤੁਹਾਨੂੰ ਰੋਕਣ ਲਈ ਸਾਰਾ ਸਮਾਨ ਮੌਜੂਦ ਹੈ।
ਜੀ ਬਿਲਕੁਲ। ਇਸ ਤੋਂ ਇਲਾਵਾ ਹੋਰ ਵੀ ਗੱਲ ਕਰੀਏ ਤਾਂ ਇੱਥੇ ਹੋਰ ਵੀ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਭਾਰਤੀ ਫੌਜ ਦੀ ਤਾਕਤ ਦੇ ਵਿੱਚ ਕਿਹੋ ਜਿਹਾ ਸੁਧਾਰ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ?
ਨਹੀਂ, ਪਾਕ ਜਿਹੜੀ ਸਾਡੀ ਭਾਰਤੀ ਫੌਜ ਹੈ ਨਾ, ਉਹ ਤਾਂ ਪਹਿਲਾਂ ਹੀ ਵੈਸੇ ਬੜੀ ਮਜ਼ਬੂਤ ਆ।
ਜੀ।
ਹੁਣ ਇਹਦੇ ਵਿੱਚ ਆ ਜਿਹੜੀ ਆਪਾਂ ਉਨਾਸੀ ਹਜ਼ਾਰ ਕਰੋੜ ਦੇ ਜਿਹੜੀ ਆਪਾਂ ਦੇਖਿਆ ਨਾ, ਜਿਹੜਾ ਪੈਸਾ ਲਗਾ ਰਹੇ ਨੇ, ਉਹਦੇ ਵਿੱਚ ਉਹ ਜ਼ਮੀਨੀ ਜਿਹੜੇ ਹਥਿਆਰ ਚੱਲਣ ਵਾਲੇ ਨੇ ਉਹਨਾਂ ਨੂੰ ਵੀ ਖਰੀਦ ਰਹੇ ਨੇ ਜ਼ਮੀਨ ਦੀ ਸੁਰੱਖਿਆ ਕਰਨ ਲਈ, ਸਮੁੰਦਰੀ ਵਾਸਤੇ ਵੀ, ਸਮੁੰਦਰੀ ਜੇ ਸਮੁੰਦਰੀ ਹਮਲਾ ਹੁੰਦਾ ਤੇ ਸਮੁੰਦਰੀ ਹਮਲਾ ਕਿੱਦਾਂ ਰੋਕਿਆ ਜਾਣਾ ਚਾਹੀਦਾ, ਹਵਾਈ ਹਮਲਾ ਹੁੰਦਾ ਤੇ ਹਵਾਈ ਹਮਲਾ ਕਿੱਦਾਂ ਰੋਕਿਆ ਜਾਣਾ ਚਾਹੀਦਾ।
ਜੀ ਜੀ ਬਿਲ ਜੀ ਜੀ
ਸੋ ਇੱਦਾਂ ਦੇ ਪ੍ਰਬੰਧ ਜਿਹੜੇ ਆ ਨਾ, ਉਹ ਭਾਰਤੀ ਫੌਜ ਵੱਲੋਂ, ਸਾਡੇ ਭਾਰਤੀ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਤਾਂ ਕਿ ਫੌਜ ਜਿਹੜੀ ਹੈ ਉਹਨੂੰ ਪੂਰੇ ਤਰ੍ਹਾਂ ਅਸਲੇ ਦੇ ਨਾਲ ਲੈਸ ਕੀਤਾ ਜਾ ਸਕੇ।
ਜੀ।
ਸੋ ਮੈਨੂੰ ਲੱਗਦਾ ਹੈ ਵੀ ਇਹ ਭਾਰਤ ਦਾ ਇੱਕ ਚੰਗਾ ਯਤਨ ਹੈ।
ਜੀ ਬਿਲਕੁਲ, ਇੱਕ ਚੰਗਾ ਯਤਨ ਜਿਹੜਾ ਉਹ ਸਰਕਾਰ ਦੇ ਵੱਲੋਂ ਕੀਤਾ ਗਿਆ ਤੇ ਉਹਨਾਂ ਨੇ ਚੰਗਾ ਜਿਹੜਾ ਇੱਕ ਰਣਨੀਤਕ ਫੈਸਲਾ ਇਹ ਲਿਆ।
ਬਿਲਕੁਲ ਬਿਲਕੁਲ ਬਿਲਕੁਲ
ਤੇ ਹੁਣ ਅਸੀਂ ਅਗਲੀ ਖਬਰ ਦਾ ਰੁਖ ਕਰਾਂਗੇ ਤੇ ਉਨਾਵ ਜਬਰ ਜਨਾਹ ਮਾਮਲਾ ਹੁਣ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆਇਆ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਜੋ ਦੋਸ਼ੀ ਸੀ ਉਸ ਦੀ ਜ਼ਮਾਨਤ ਜੋ ਦਿੱਤੀ ਜਾਣੀ ਸੀ ਉਸ ਨੂੰ, ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਤੇ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਜੀ। ਦੇਖੋ, ਇਹ ਤਾਂ ਸਾਰਿਆਂ ਨੂੰ ਜਦੋਂ ਉਹਨਾਂ ਨੇ ਹਾਈ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ ਸੀ, ਦਿੱਲੀ ਹਾਈ ਕੋਰਟ ਨੇ, ਉਦੋਂ ਸਭ ਨੂੰ ਲੱਗਿਆ ਸੀਗਾ ਵੀ ਇਹ ਗਲਤ ਫੈਸਲਾ ਇੱਕ ਤਰ੍ਹਾਂ ਦਾ, ਕਿਉਂਕਿ ਉਹ ਏਡੇ ਵੱਡੇ ਦੋਸ਼ੀ ਨੇ ਤੇ ਉਹ ਸੈਂਗਰ ਹੋਣੀ, ਉਹ ਏਡੇ ਵੱਡੇ ਦੋਸ਼ੀ ਨੇ ਵੀ ਉਹਨਾਂ ਨੂੰ ਛੱਡਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਤਾਂ ਜੇਲ੍ਹ ਦੇ ਵਿੱਚ ਬੈਠੇ ਹੋਏ ਵੀ ਉਹ ਦੂਜੇ ਪਾਸੇ ਜਿਹੜੇ ਲੋਕ ਨੇ ਉਹਨਾਂ ਨੂੰ ਧਮਕੀਆਂ ਦੇਈ ਜਾ ਰਹੇ ਨੇ।
ਜੀ। ਜੀ ਬਿਲਕੁਲ।
ਸੋ ਇਹ ਸੀ ਬੀ ਆਈ ਦਾ ਚੰਗਾ ਫੈਸਲਾ ਸੀਗਾ ਵੀ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਕੀਤੀ ਵੀ ਉਹਦੀ ਸਜ਼ਾ ਜਿਹੜੀ ਆ, ਜਿਹੜੀ ਉਹਦੀ ਜ਼ਮਾਨਤ ਹੈ, ਉਹ ਉਹਨੂੰ ਮਨਸੂਖ ਕੀਤਾ ਜਾਣਾ ਚਾਹੀਦਾ, ਉਹਨੂੰ ਖਤਮ ਕੀਤਾ ਜਾਣਾ ਚਾਹੀਦਾ। ਸੋ ਇਹ ਸੁਪਰੀਮ ਕੋਰਟ ਨੇ ਬਹੁਤ ਫੈਸਲਾ ਲਿਆ, ਹਾਲਾਂਕਿ ਉਹਨੇ ਕਿਹਾ ਵੀ ਅਸੀਂ ਜਲਦੀ ਵਿੱਚ ਫੈਸਲਾ ਲਿਆ, ਲੇਕਿਨ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਤਰੀਕਾਂ ਪੈਣਗੀਆਂ ਉਹਨਾਂ ਦੇ ਵਿੱਚ ਇਹਦੇ ਬਾਰੇ ਪੂਰਾ ਫੈਸਲਾ ਲਿਆ ਜਾਊਗਾ।
ਜੀ।
ਹਾਲੇ ਕਿ ਸੈਂਗਰ ਹੋਣੀ ਜਿਹੜੇ ਨੇ, ਉਹਨਾਂ ਨੇ ਉਹਨਾਂ ਦੇ ਉੱਤੇ ਕਤਲ ਦਾ ਮੁਕੱਦਮੇ ਦੇ ਵਿੱਚ ਵੀ ਉਹਨਾਂ ਨੂੰ ਸਜ਼ਾ ਹੋਈ ਹੈ।
ਜੀ ਜੀ।
ਜਿਹੜੀ ਉਹਦੇ ਵਿੱਚ ਪੀੜਤ ਔਰਤ ਸੀਗੀ, ਉਹਦੇ ਉਹਦੇ ਪਿਤਾ ਦਾ ਕਤਲ ਵੀ ਹੋਇਆ ਸੀਗਾ, ਉਹਦੇ ਵਿੱਚ ਸਜ਼ਾ ਹੋਈ ਹੈ, ਅਜੇ ਉਹ ਸਜ਼ਾ ਭੁਗਤ ਰਹੇ ਨੇ ਉੱਥੇ।
ਜੀ।
ਲੇਕਿਨ ਉਹ ਉਹ ਬੰਦਾ ਇੰਨਾ ਤੇਜ਼ ਆ ਵੀ ਉਹ ਚਾਹੁੰਦਾ ਹੈ ਵੀ ਮੈਂ ਸਜ਼ਾ ਭੁਗਤਦਿਆਂ ਭੁਗਤਦਿਆਂ ਉਹਦੀ ਸ਼ਾਇਦ ਇੱਕ ਸਾਲ 'ਚ ਦੋ ਸਾਲ 'ਚ ਸਜ਼ਾ ਖਤਮ ਹੋਣ ਵਾਲੀ ਹੈ, ਵੀ ਮੈਂ ਉਸ ਤੋਂ ਬਾਅਦ ਛੁੱਟ ਕੇ ਬਾਹਰ ਆ ਜਾਵਾਂ।
ਹੂੰ
ਸੋ ਉਹਦਾ ਯਤਨ ਸੀਗਾ, ਲੇਕਿਨ ਸਰਕਾਰ ਕੀ ਸੋਚਦੀ ਹੈ ਜਾਂ ਸੁਪਰੀਮ ਕੋਰਟ ਕੀ ਸੋਚਦੀ ਹੈ, ਇਹ ਸਾਰੀ ਅਗਲੀ ਅਗਲੇ ਦਿਨਾਂ ਦੀ ਬਹਿਸ ਤੋਂ ਬਾਅਦ ਸਾਡੇ ਸਾਹਮਣੇ ਆਵੇਗਾ ਕਿ ਸੈਂਗਰ ਹੋਣੀ ਆ ਸਕਦੇ ਬਾਹਰ ਕਿ ਉਹਨਾਂ ਨੂੰ ਤਾਂ ਉਮਰ, ਕਿਉਂਕਿ ਉਹਨਾਂ ਨੂੰ ਜਿਹੜੀ ਸਜ਼ਾ ਹੋਈ ਸੀਗੀ ਉਹ ਪੂਰੀ ਉਮਰ ਤੱਕ ਹੋਈ ਸੀਗੀ, ਪੂਰੀ ਉਮਰ ਦੀ ਉਮਰ ਕੈਦ ਸੀਗੀ।
ਹੂੰ ਜੀ ਜੀ ਜੀ
ਸੋ ਇਹ ਚੀਜ਼ਾਂ ਹੈਗੀਆਂ ਨੇ ਔਰ ਕਾਨੂੰਨੀ ਘੁੰਡੀਆਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ, ਉਹਦੇ ਵਿੱਚੋਂ ਕਈ ਵਾਰੀ ਵਕੀਲ ਕਿਸੇ ਚੀਜ਼ ਦਾ ਫਾਇਦਾ ਵੀ ਉਠਾ ਜਾਂਦੇ ਨੇ ਔਰ ਫਾਇਦਾ ਨਾ ਮਿਲੇ, ਨੁਕਸਾਨ ਤਾਂ ਸਾਡੇ ਸਾਹਮਣੇ ਹੈਗਾ ਹੀ ਹੈ ਵੀ ਸਿੰਗਰ ਹੋਣੀ ਅੰਦਰ ਨੇ ਔਰ ਸਾਰੀ ਉਮਰ ਉਹ ਬਾਹਰ ਨਹੀਂ ਆ ਸਕਦੇ।
ਜੀ ਜੀ ਬਿਲਕੁਲ।
ਔਰ ਮੈਂ ਕਹਿੰਦਾ ਵੀ ਇਹ ਇੱਕ ਪੀੜਤਾ ਦੀ ਪੁਕਾਰ ਜਿਹੜੀ ਹੈ ਇਹ ਸੁਣੀ ਗਈ ਹੈ। ਇਹ ਸੁਪਰੀਮ ਕੋਰਟ ਨੇ ਜਿਹੜਾ ਹੈ ਇਹ ਬੜਾ ਅੱਛਾ ਫੈਸਲਾ ਲਿਆ, ਲੇਕਿਨ ਇਹਦਾ ਜਿਹੜਾ ਪੂਰਾ ਡਿਸੀਜਨ ਆ ਅਗਲੇ ਦਿਨਾਂ ਦੇ ਵਿੱਚ ਸਾਨੂੰ ਪਤਾ ਲੱਗੇਗਾ।
ਜੀ ਜੀ ਤੇ ਇੱਥੇ ਸਵਾਲ ਇੱਕ ਇਹ ਵੀ ਹੈ ਕਿ ਅਦਾਲਤ ਨੇ ਜ਼ਮਾਨਤ ਰੱਦ ਕਰਨ ਜਾਂ ਫਿਰ ਰੋਕਣ ਸਮੇਂ ਕਿਹੜੇ ਤੱਥਾਂ ਨੂੰ ਧਿਆਨ ਦੇ ਵਿੱਚ ਰੱਖਿਆ ਹੋਵੇਗਾ?
ਬਿਲਕੁਲ, ਉਹਨਾਂ ਨੂੰ ਇਹ ਲੱਗਿਆ ਵੀ ਜਿਹੜੀ ਪੀੜਤਾ ਹੈਗੀ ਆ ਉਹਨੂੰ ਜੇ ਇੰਨੀ ਦੇਰ ਤੋਂ ਧਮਕੀਆਂ ਮਿਲ ਰਹੀਆਂ ਨੇ ਤੇ ਅਜੇ ਵੀ ਉਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਗਵਾਹਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਕਈ ਵਾਰੀ, ਕਿਉਂਕਿ ਜਦੋਂ ਆਪਾਂ ਇਸ ਕੇਸ ਦੀ ਹਿਸਟਰੀ ਵੇਖਦੇ ਹਾਂ ਨਾ, ਇਹਦੇ ਵਿੱਚ ਬਹੁਤ ਕੁਝ ਹੋਇਆ ਸੀਗਾ।
ਜੀ ਜੀ ਜੀ
ਉਧਰੋਂ ਤਰੀਕਾਂ ਪੈ ਰਹੀਆਂ ਸੀਗੀਆਂ, ਉਧਰੋਂ ਗਾਹਕਾਂ ਨੂੰ ਧਮਕਾਇਆ ਜਾ ਰਿਹਾ ਸੀਗਾ, ਮਾਰਿਆ ਜਾ ਰਿਹਾ ਸੀਗਾ, ਐਕਸੀਡੈਂਟ ਕੀਤੇ ਜਾ ਰਹੇ ਸੀਗੇ।
ਜੀ
ਤਾਂ ਸੋ ਇਹ ਸਾਰੀ ਜਿਹੜੀ ਹਿਸਟਰੀ ਹੈ ਨਾ ਇਸ ਕੇਸ ਦੀ, ਇਹ ਸਾਰੀ ਸੁਪਰੀਮ ਕੋਰਟ ਦੇ ਸਾਹਮਣੇ ਸੀ।
ਜੀ
ਜਦੋਂ ਉਹਨੇ ਹਿਸਟਰੀ ਦੇਖੀ ਆ ਤੇ ਉਹਨੂੰ ਇਹ ਮਹਿਸੂਸ ਹੋਇਆ ਵੀ ਇਹ ਬੰਦਾ ਜਿਹੜਾ ਹੈ ਜੇ ਇਹ ਬਾਹਰ ਆ ਜਾਏਗਾ ਤਾਂ ਇਹ ਹੋਰ ਨੁਕਸਾਨ ਕਰ ਸਕਦਾ, ਇਸ ਕਰਕੇ ਇਹਦਾ ਬਾਹਰ ਆਉਣਾ ਜਿਹੜਾ ਉਹ ਠੀਕ ਨਹੀਂ ਹੈਗਾ। ਔਰ ਸੁਪਰੀਮ ਕੋਰਟ ਨੇ ਇਸੇ ਕਰਕੇ ਜਿਹੜੀ ਉਹਦੀ ਜ਼ਮਾਨਤ ਜਿਹੜੀ ਆ ਮਨਸੂਖ ਕੀਤਾ ਹੈ।
ਤੇ ਜਿਵੇਂ ਅਸੀਂ ਪਹਿਲਾਂ ਫਿਲਮਾਂ ਦੇ ਵਿੱਚ ਵੇਖਿਆ ਹੈ ਕਿ ਜਦੋਂ ਅਦਾਲਤ ਦਾ ਕੋਈ ਵੀ ਉੱਥੇ ਕੇਸ ਚੱਲ ਰਿਹਾ ਹੁੰਦਾ ਹੈ ਤੇ ਉਦੋਂ ਗਵਾਹ ਜਿਹੜੇ ਆ ਰਹੇ ਹੁੰਦੇ ਉਹਨਾਂ ਦੇ ਐਕਸੀਡੈਂਟ ਕਰਵਾਏ ਜਾਂਦੇ, ਪਰ ਇਹ ਰਿਐਲਿਟੀ ਦੇ ਵਿੱਚ ਇਸ ਕੇਸ ਦੇ ਵਿੱਚ ਵੇਖਣ ਨੂੰ ਮਿਲਿਆ ਸੀ।
ਇਹ ਬਿਲਕੁਲ ਬਿਲਕੁਲ ਇਹ ਇਹ ਸਾਰਾ ਕੁਝ ਕਈ ਵਾਰੀ ਤਾਂ ਸਾਨੂੰ ਫਿਲਮਾਂ ਪ੍ਰਭਾਵਿਤ ਕਰਦੀਆਂ ਨੇ, ਹਾਲਾਂਕਿ ਸਾਡੀ ਰੋਜ਼ਾਨਾ ਜ਼ਿੰਦਗੀ ਵੀ ਫਿਲਮਾਂ ਨੂੰ ਪ੍ਰਭਾਵਿਤ ਕਰਦੀ ਆ, ਵੀ ਫਿਲਮਾਂ ਵਾਲੇ ਰੋਜ਼ਾਨਾ ਜ਼ਿੰਦਗੀ ਚੋਂ ਸਾਡੀਆਂ ਘਟਨਾਵਾਂ ਚੁੱਕ ਕੇ ਉੱਤੇ ਫਿਲਮ ਬਣਾਉਂਦੇ ਨੇ।
ਜੀ ਬਿਲਕੁਲ। ਜੀ
ਲੇਕਿਨ ਇੱਥੇ ਇਹ ਵੀ ਹੈਗਾ ਵੀ ਕਈ ਵਾਰੀ ਚੀਜ਼ ਨਹੀਂ ਵਾਪਰੀ ਹੁੰਦੀ, ਪਹਿਲਾਂ ਫਿਲਮ 'ਚ ਵਾਪਰਦੀ ਹੈ, ਫਿਰ ਉਹਦੀ ਨਕਲ ਕਰਕੇ ਸਾਡੇ ਸਮਾਜ 'ਚ ਵਾਪਰਦੀ ਹੈ।
ਜੀ ਬਿਲਕੁਲ।
ਸੋ ਇਹ ਇੱਦਾਂ ਦੀ ਚੀਜ਼ਾਂ ਹੈਗੀਆਂ
ਫਿਲਮਾਂ ਦਾ ਪ੍ਰਭਾਵ ਅਸਲ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਪੈਂਦਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਇਸੇ ਦੇ ਨਾਲ ਸਿੰਗਰ ਦੀ ਬੇਟੀ ਦਾ ਇੱਕ ਟਵੀਟ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਸ ਦੇ ਵੱਲੋਂ ਲਿਖਿਆ ਗਿਆ ਹੈ ਕਿ ਹੌਲੀ-ਹੌਲੀ ਉਹ ਵਿਸ਼ਵਾਸ ਗਵਾ ਰਹੀ ਹੈ। ਨਾਲ ਹੀ ਉਸ ਲੜਕੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਨੂੰ ਵੀ ਰੇਪ ਦੀਆਂ ਜਿਹੜੀਆਂ ਧਮਕੀਆਂ ਨੇ ਉਹ ਮਿਲ ਰਹੀਆਂ ਨੇ।
ਬਿਲਕੁਲ, ਮੈਂ ਮੈਂ ਸਮਝਦਾ ਕਿ ਸਿੰਗਰ ਦੇ ਆਲੇ ਦੁਆਲੇ ਜਿਹੜੇ ਲੋਕ ਨੇ ਨਾ, ਉਹ ਵੀ ਜਿਹੜੇ ਨੇ ਉਹ ਉਹ ਵੀ ਇੱਕ ਤਰ੍ਹਾਂ ਦੇ ਕ੍ਰਾਈਮ ਕ੍ਰਿਮੀਨਲ ਮਾਈਂਡ ਵਾਲੇ ਲੋਕ ਨੇ।
ਜੀ।
ਸਿੰਗਰ ਤਾਂ ਜਿਹੜਾ ਅੰਦਰ ਬੈਠਾ, ਲੇਕਿਨ ਉਹਦੀ ਜਿਹੜੀ ਫੌਜ ਬਾਹਰ ਬੈਠੀ ਹੈ ਉਹਨਾਂ ਵਿੱਚ ਵੀ ਬੰਦੇ ਸਹੀ ਨਹੀਂ ਹੈਗੇ।
ਜੀ।
ਲੇਕਿਨ ਇਹ ਇਹ ਸਾਡੇ ਹੁਣ ਜਿਹੜਾ ਕਾਨੂੰਨ ਹੈ, ਜਿਹੜੀ ਸਾਡੇ ਜਿਹੜੀ ਪੁਲਿਸ ਹੈ, ਉਸ ਨੂੰ ਇਸ ਗੱਲ ਬਾਰੇ ਇਨਕੁਆਇਰੀ ਕਰਨੀ ਚਾਹੀਦੀ ਹੈ ਕਿਹੜੇ ਲੋਕ ਨੇ ਇਸ ਵੇਲੇ ਜਿਹੜੇ ਬਾਹਰ ਬੈਠੇ ਔਰ ਉਹ ਧਮਕੀਆਂ ਦੇ ਰਹੇ ਨੇ।
ਜਿਹਦੇ ਨਾਲ ਉਹ ਸਿੰਗਰ ਦੀ ਬੇਟੀ ਨੇ ਵੀ ਇਹ ਆਪਣਾ ਟਵੀਟ ਕੀਤਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਇਹ ਸਾਨੂੰ ਐਂ ਲੱਗਦਾ ਵੀ ਜਦੋਂ ਅਸੀਂ ਪੋਲਿਟਿਕਸ ਦੇ ਵਿੱਚ ਜਿਹੜੇ ਲੋਕ ਆ ਰਹੇ ਨੇ ਨਾ, ਉਹਨਾਂ ਦਾ ਜੇ ਕ੍ਰਿਮੀਨਲ ਰਿਕਾਰਡ ਹੋਵੇ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਿਆਸਤ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ, ਉਹਨਾਂ ਨੂੰ ਇਲੈਕਸ਼ਨ ਲੜਨ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ।
ਜੀ ਜੀ ਬਿਲਕੁਲ।
ਇਹ ਸਾਰਾ ਕੁਝ ਸਾਡੇ ਸਰਕਾਰ ਨੂੰ ਇਹਦੇ ਬਾਰੇ ਇੱਕ ਕਾਨੂੰਨ ਬਣਾਉਣਾ ਚਾਹੀਦਾ। ਜਦੋਂ ਅਸੀਂ ਹੁਣ ਵੀ ਵੇਖਦੇ ਹਾਂ ਤਾਂ ਸਾਡੇ ਜਿਹੜੇ ਪੰਜ ਸੌ ਚਾਲੀ ਜਾਂ ਜਿੰਨੇ ਵੀ ਸਾਡੇ ਐਮ ਪੀ ਹੈਗੇ ਨੇ, ਉਹਨਾਂ ਵਿੱਚੋਂ ਕਿੰਨੇ ਲੋਕਾਂ ਦੇ ਉੱਤੇ ਮੁਕੱਦਮੇ ਚੱਲ ਰਹੇ ਨੇ ਔਰ ਕ੍ਰਿਮੀਨਲ ਕੇਸ ਨੇ ਉਹਨਾਂ ਦੇ ਉੱਤੇ।
ਜੀ
ਸੋ ਇਹ ਬੜੀ ਸਥਿਤੀ ਹੁਣ ਹਾਸੋਹੀਣੀ ਹੈ ਵੀ ਇਮਾਨਦਾਰ ਲੋਕਾਂ ਨੂੰ ਔਰ ਸਾਫ਼ ਲੋਕਾਂ ਨੂੰ ਹੀ ਸਿਆਸਤ ਵਿੱਚ ਲਿਆਉਣਾ ਚਾਹੀਦਾ।
ਜੀ ਬਿਲਕੁਲ। ਇਹ ਸਿਰਫ ਇੱਕ ਪਾਰਟੀ ਦੀ ਗੱਲ ਨਹੀਂ ਹੈ, ਵੱਖੋ ਵੱਖਰੀਆਂ ਪਾਰਟੀ ਦੀ ਗੱਲ ਕਰੀਏ ਤਾਂ ਉਹ ਉਮੀਦਵਾਰ ਉਹਨਾਂ ਲੋਕਾਂ ਨੂੰ ਬਣਾ ਦਿੰਦੇ ਨੇ ਜਿਨ੍ਹਾਂ ਦੇ ਉੱਤੇ ਪਹਿਲਾਂ ਹੀ ਕਈ ਤਰ੍ਹਾਂ ਦੇ ਜਿਹੜੇ ਮੁਕੱਦਮੇ ਆ ਉਹ ਚੱਲ ਰਹੇ ਹੁੰਦੇ।
ਬਿਲਕੁਲ ਬਿਲਕੁਲ, ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ ਬੰਦਾ ਜਿਹੜਾ ਕ੍ਰਿਮੀਨਲ ਹੈ, ਇਹ ਛੇਤੀ ਜਿੱਤੂਗਾ, ਇਹ ਇਹਦੇ ਪ੍ਰਭਾਵ ਥੱਲੇ ਲੋਕ ਹੈਗੇ ਨੇ ਤੇ ਇਸ ਤਰ੍ਹਾਂ ਦੇ ਹੈਗੇ ਨੇ।
ਜੀ ਜੀ।
ਸੋ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ।
ਤੇ ਨਾਲ ਹੀ ਇੱਕ ਸਿੰਗਰ ਦੀ ਬੇਟੀ ਦਾ ਇੰਟਰਵਿਊ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਇਹ ਗੱਲ ਵੀ ਕਹੀ ਹੈ ਕਿ ਜੇਕਰ ਉਸਦੇ ਪਿਤਾ ਨੇ ਪੀੜਤ ਲੜਕੀ ਦੇ ਵੱਲ ਅੱਖ ਚੁੱਕ ਕੇ ਵੀ ਵੇਖਿਆ ਹੋਵੇ ਤਾਂ ਉਸਦੇ ਪਿਤਾ ਨੂੰ ਫਾਂਸੀ ਦੇ ਦੇ।
ਬਿਲਕੁਲ, ਉਹਨੂੰ ਹੌਲੀ ਹੌਲੀ ਦੇਖੋ ਨਾ, ਉਹ ਉਹ ਵੀ ਬੱਚੀ ਹੋਏਗੀ ਉਸ ਵੇਲੇ, ਸਿੰਗਰ ਦੀ ਲੜਕੀ ਵੀ, ਜਦੋਂ ਦਾ ਇਹ ਦੋ ਆਪਣਾ ਸਤਾਰਾਂ ਦਾ ਕੇਸ ਹੈ, ਮੇਰਾ ਮਤਲਬ ਉਦੋਂ ਦਾ ਕੇਸ ਚੱਲ ਰਿਹਾ ਹੈ।
ਜੀ
ਔਰ ਉਹਨੂੰ ਹੌਲੀ ਹੌਲੀ ਜਿਹੜਾ ਨਾ ਆਪਣੇ ਪਿਤਾ ਬਾਰੇ, ਪਹਿਲਾਂ ਤਾਂ ਘਰ ਦੇ ਵਿੱਚ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਾ ਤਾਂ ਆਮ ਤੌਰ ਦੇ ਉੱਤੇ ਉਹਨਾਂ ਦੇ ਜਿਹੜੇ ਹਮਾਇਤੀ ਨੇ ਉਹ ਇਸ ਢੰਗ ਨਾਲ ਗੱਲ ਪੇਸ਼ ਕਰਦੇ ਨੇ ਕਿ ਬੰਦਾ ਤਾਂ ਇਮਾਨਦਾਰ ਹੈ, ਐਵੇਂ ਫਸ ਗਿਆ ਜੀ, ਇਹ ਹੈ ਉਹ ਹੈ।
ਜੀ।
ਲੇਕਿਨ ਜਦੋਂ ਸਾਡੇ ਨਿਊਜ਼ ਚੈਨਲ ਚੱਲਦੇ ਨੇ, ਖਬਰਾਂ ਚੱਲਦੀਆਂ ਨੇ, ਉਹਨਾਂ ਦੇ ਵਿੱਚੋਂ ਪਰਿਵਾਰ ਦੇ ਮੈਂਬਰਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਵੀ ਅਸਲ ਦੇ ਵਿੱਚ ਗੱਲ ਕੀ ਹੈ। ਸੋ ਸਿੰਗਰ ਦੀ ਬੇਟੀ ਦਾ ਵੀ ਆਪਣੇ ਪਿਤਾ ਪ੍ਰਤੀ ਦ੍ਰਿਸ਼ਟੀਕੋਣ ਬਦਲਣਾ ਇਹ ਇਹ ਸਾਰੇ ਹਾਲਾਤ ਦੇ ਉੱਤੇ ਨਿਰਭਰ ਕਰਦਾ। ਜੇ ਉਹਨੂੰ ਸਮਝ ਲੱਗ ਗਈ ਹੈ ਵੀ ਇੱਦਾਂ ਦਾ ਮੇਰਾ ਪਿਓ ਸੀਗਾ, ਤਾਂ ਫਿਰ ਅਸੀਂ ਕਹਿ ਸਕਦੇ ਹਾਂ ਵੀ ਘੱਟੋ ਘੱਟ ਇਸ ਕੇਸ ਦੇ ਵਿੱਚੋਂ ਇਹ ਤਾਂ ਸਿੱਖਿਆ ਮਿਲਦੀ ਹੈ ਵੀ ਉਹਨਾਂ ਦਾ ਪਰਿਵਾਰ ਵੀ ਜਿਹੜਾ ਹੈ ਉਹ ਵੀ ਦੁਖੀ ਹੈ ਉਹਨਾਂ ਦਾ।
ਜੀ, ਤੇ ਹੁਣ ਅਸੀਂ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਲਵਾਂਗੇ, ਫਿਰ ਉਸ ਤੋਂ ਬਾਅਦ ਹੋਰ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ।